ਐਸਐਸਪੀ ਸਾਹਿਬ ਪਹੁੰਚ ਚੁੱਕੇ ਨੇ ਅ, ਦੀਨਾ ਪੁਲਿਸ ਸਟੇਸ਼ਨ ਦੇ ਵਿੱਚ, ਜਿੱਥੇ ਤੁਸੀਂ ਜਾਣਦੇ ਹੋ ਕਿ ਅੱਜ ਫਲੈਗ ਮਾਰਚ ਆ ਕੇ ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਫਲੈਗ ਮਾਰਚ ਕੱਢਿਆ ਜਾ ਰਿਹਾ। ਐਸਐਸਪੀ ਸਾਹਿਬ ਜਿਹੜੇ ਮੌਕੇ ਤੇ ਪਹੁੰਚੇ ਨੇ ਹਰੀਸ਼ ਦਾਇਮਾ ਜੀ, ਭਾਰੀ ਫੋਰਸ ਜਿਹੜੀ ਹੈ ਅੱਜ ਇੱਥੇ ਜਿਹੜੀ ਪਹੁੰਚੇ ਨੇ। ਅੱਜ ਉਹ ਅ, ਲੋਕ ਸਭਾ ਚੋਣਾਂ ਨੂੰ ਲੈ ਕੇ ਜਿਹੜਾ ਫਲੈਗ ਮਾਰਚ ਕੱਢਿਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਐਸਐਸਪੀ ਸਾਹਿਬ ਜਿਹੜੇ ਪਹੁੰਚੇ ਨੇ ਕਿ ਭਾਰੀ ਫੋਰਸ, ਬੀਐਸਐਫ ਦੇ ਜਵਾਨ ਔਰ ਪੰਜਾਬ ਪੁਲਿਸ ਦਾ ਸਾਂਝਾ ਆਪਰੇਸ਼ਨ ਦੇ ਦੌਰਾਨ ਜਿਹੜਾ ਅੱਜ ਫਲੈਗ ਮਾਰਚ ਕੱਢਿਆ ਜਾ ਰਿਹਾ। ਪੁਲਿਸ ਥਾਣੇ ਵਿੱਚ ਖੜੇ ਆ। ਇਸ ਤੋਂ ਬਾਅਦ ਜਿਹੜਾ ਉਹ ਵੱਖ-ਵੱਖ ਥਾਵਾਂ ਤੇ ਜਾਂ ਅਮ, ਜੀਟੀ ਰੋਡ ਤੇ ਜਿਹੜਾ ਫਲੈਗ ਮਾਰਚ ਕੱਢ ਕੇ ਅੱਜ ਲੋਕ ਸਭਾ ਚੋਣਾਂ ਦੇ ਨਾਲ ਮੱਦੇਨਜ਼ਰ ਜਿਹੜਾ ਲੋਕਾਂ ਨੂੰ ਅਵੇਅਰ ਕਰਨਗੇ ਕਿ ਲੋਕਾਂ ਨੂੰ ਕਿਸੇ ਵੀ ਗੱਲ ਤੋਂ ਜਿਹੜਾ ਡਰਨ ਦੀ ਲੋੜ ਨਹੀਂ ਹੈ। ਅੱਜ ਤੁਸੀਂ ਬੜੀ ਵੱਡੀ ਫੋਰਸ ਬਲ ਬੀਐਸਐਫ ਨਾਲ ਤੇ ਸਾਂਝੇ ਆਪਰੇਸ਼ਨ ਨਾਲ ਪੰਜਾਬ ਪੁਲਿਸ ਨਾਲ ਤੁਸੀਂ ਅੱਜ ਫਲੈਗ ਮਾਰਚ ਕੱਢਣ ਜਾ ਰਹੇ ਹੋ, ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜੀ?
ਅ, ਅਸੀਂ ਲੋਕਾਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੇ ਹਨ ਕਿ ਅ, ਜਿਹੜੇ ਡਿਸਟ੍ਰਿਕਟ ਪੁਲਿਸ ਗੁਰਦਾਸਪੁਰ ਹੈ, ਉਹ ਪੂਰੀ ਤਰ੍ਹਾਂ ਤਿਆਰ ਹਨ ਤੇ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਹੈ, ਸਪੈਸੀਫਿਕਲੀ ਜੋ ਅ, ਕੋਈ ਸਮਗਲਰਸ ਹੈਗੇ ਜਾਂ ਫਿਰ ਉਹ ਲਿਕਰ ਦੀ ਸਮਗਲਿੰਗ ਦੇ ਵਿੱਚ ਇਨਵੋਲਵਡ ਹੈ ਜਾਂ ਕੋਈ ਹੋਰ ਕ੍ਰਿਮੀਨਲ ਐਕਟੀਵਿਟੀਜ਼ ਦੇ ਵਿੱਚ ਇਨਵੋਲਵਡ ਹੈਗੇ, ਉਹਨਾਂ ਨੂੰ ਅਸੀਂ ਸਾਵਧਾਨ ਕਰਨਾ ਚਾਹੁੰਦੇ ਹਾਂ ਕਿ ਉਹ ਆਪਣੇ ਕੰਮ ਛੱਡ ਦੇਣ ਤੇ ਇੱਕ ਲਾਫੁਲੀ ਜਿਹੜਾ ਹੈ ਇੱਕ ਡਿਊ- ਆਪਣੇ ਜਿਹੜੀ ਲਾਫੁਲ ਸਿਟੀਜ਼ਨਸ ਦੀ ਤਰ੍ਹਾਂ ਰਹਿਣ। ਅਦਰਵਾਈਜ਼ ਉਹਨਾਂ ਦੇ ਖਿਲਾਫ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੈ, ਉਹ ਕੀਤੀ ਜਾਏਗੀ, ਉਹ ਸਟ੍ਰਿਕਟ ਐਕਸ਼ਨ ਲਿਆ ਜਾਏਗਾ।
ਸਰ, ਦੇਖਣ ਵਿੱਚ ਆਉਂਦਾ ਕਿ ਜਦੋਂ ਕੋਈ ਚੋਣਾਂ ਆਉਂਦੀਆਂ ਤਾਂ ਲੋਕਾਂ 'ਚ ਡਰ ਦਾ ਖੌਫ ਬਣਿਆ ਰਹਿੰਦਾ। ਸਰ, ਉਹਨਾਂ ਨੂੰ ਲੋਕਾਂ ਨੂੰ ਕੀ ਤੁਸੀਂ ਅਵੇਅਰ ਕਰਨਾ ਚਾਹੁੰਦੇ ਹੋ ਜੀ?
ਅ, ਨਹੀਂ, ਡਰ ਦੀ ਕੋਈ ਅ, ਲੋੜ ਹੀ ਨਹੀਂ ਹੈ, ਕਿਉਂਕਿ ਅਗਰ ਕੋਈ ਵੀ ਇਸ ਤਰ੍ਹਾਂ ਦੀ ਸ਼ਿਕਾਇਤ ਕਿਸੇ ਦੀ ਵੀ ਹੈਗੀ ਜਾਂ ਕਿਸੇ ਨੂੰ ਕੋਈ ਕਿਸੇ ਤਰ੍ਹਾਂ ਦਾ ਡਰ ਲੱਗ ਰਿਹਾ ਹੈ, ਉਹ ਇਮੀਡੀਏਟਲੀ ਪੁਲਿਸ ਨੂੰ ਸੰਪਰਕ ਕਰ ਸਕਦਾ ਹੈ, ਐਡਮਿਨਿਸਟ੍ਰੇਸ਼ਨ ਨੂੰ ਸੰਪਰਕ ਕਰ ਸਕਦਾ ਹੈ ਤੇ ਉਹਦਾ ਜੋ ਵੀ ਕੋਈ ਪ੍ਰੋਬਲਮ ਹੈ, ਉਹਦਾ ਹੱਲ ਕੱਢਿਆ ਜਾਊਗਾ ਤੇ ਲਾਫੁਲੀ ਸਾਰੇ ਸਾਡੇ ਕੋਲ ਕਾਨੂੰਨ ਵੀ ਹੈ ਤੇ ਪ੍ਰੋਵੀਜ਼ਨਸ ਵੀ ਹੈ।
ਜਿਹੜੇ ਸਰ ਸ਼ਰਾਰਤੀ ਅਨਸਰ ਹੁੰਦੇ ਆ, ਦੇਖਣ ਵਿੱਚ ਆਉਂਦਾ ਹੈ ਕਿ ਜਦੋਂ ਵੀ ਚੋਣਾਂ ਆਉਂਦੀਆਂ ਉਹ ਹੁੱਲੜਬਾਜ਼ੀ ਕਰਦੇ ਆ, ਦਾਰੂ ਪੀ ਕੇ, ਡਰਿੰਕ ਕਰਕੇ ਲੋਕਾਂ ਨੂੰ ਕਾਫੀ ਜਿਹੜਾ ਮਤਲਬ ਕਿ ਉਹ ਅ, ਵੱਧ ਘੱਟ ਵੀ ਬੋਲਦੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਜੀ?
ਨੇ ਉਹ ਸਾਰਿਆਂ ਨੂੰ, ਸਾਰੇ ਦੇ ਅਗੇਂਸਟ ਸਾਡੇ ਕੋਲ ਅ, ਜਿਹੜੇ ਲੀਗਲ ਪ੍ਰੋਵੀਜ਼ਨਸ ਹੈ। ਈਵਨ ਅਸੀਂ ਪੈਟਰੋਲਿੰਗ ਇਸੀ ਕਰਕੇ ਵਧਾ ਰਹੇ ਹਾਂ ਤਾਂ ਕਿ ਕੋਈ ਹੁੱਲੜਬਾਜ਼ੀ ਜਿਹੜੀ ਚੀਜ਼ ਹੁੰਦੀ ਹੈ, ਉਹ ਇੱਕ ਗਲਤ ਇੰਪ੍ਰੈਸ਼ਨ ਕ੍ਰੀਏਟ ਕਰਦੀ ਹੈ, ਉਹਨੂੰ ਰੋਕਿਆ ਜਾ ਸਕੇ ਤੇ ਅ, ਕਾਨੂੰਨ ਦਾ ਪਾਲਨ ਕਰਾਇਆ ਜਾ ਸਕੇ ਔਰ ਬੜੇ ਹੀ ਇੱਕ ਸੁ- ਅੱਛੇ ਸੁਚੱਜੇ ਢੰਗ ਨਾਲ ਅਸੀਂ ਚੁਣਾਵ ਕਰਾਵਾਂਗੇ, ਇਹ ਸਾਨੂੰ ਵਿਸ਼ਵਾਸ ਹੈਗਾ।
ਇਹ ਸਨ ਸਾਡੇ ਨਾਲ ਐਸਐਸਪੀ ਸਾਹਿਬ ਦਾਇਮਾ ਹਰੀਸ਼ ਕੁਮਾਰ ਜੀ, ਜਿਨ੍ਹਾਂ ਦੱਸਿਆ ਹੈ ਕਿ ਜਿਹੜਾ ਇਲੈਕਸ਼ਨ ਹੈ ਉਹ ਬਹੁਤ ਹੀ ਸੁਚੱਜੇ ਢੰਗ ਨਾਲ ਚਲਾਉਣ ਵਾਸਤੇ ਜਿਹੜੀ ਪੰਜਾਬ ਪੁਲਿਸ ਹੈ ਉਹ ਬਹੁਤ ਹੀ ਅੱਗੇ ਅੱਜ ਜਿਹੜੀ ਬ- ਆਪਣੀ ਬਖੂਬੀ ਭੂਮਿਕਾ ਨਿਭਾਉਣ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ 'ਚ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਸਾਰੀ ਫੋਰਸ ਨੂੰ ਜਿਹੜਾ ਦਿਖਾਇਆ ਜਾਵੇ ਤਾਂ ਜੋ ਤੁਸੀਂ ਕੈਮਰੇ ਥਰੂ ਦੇਖ ਸਕੋ ਕਿ ਆਪਣੇ ਜਿਹੜੀਆਂ ਤਸਵੀਰਾਂ, ਵੱਡੀ ਫੋਰਸ ਜਿਹੜੀ ਹੈ, ਪੁਲਿਸ ਬਲ ਤੈਨਾਤ ਜਿਹੜਾ ਕੀਤਾ ਜਾ ਰਿਹਾ। ਬੜਾ ਵੱਡਾ ਕਾਫਲਾ ਜਿਹੜਾ ਅੱਜ ਦੇ- ਇੱਕ ਜਿਹੜਾ ਆਪ ਜਿਹੜਾ ਜਾਇਆ ਜਾ ਰਿਹਾ। ਐਸਐਸਪੀ ਸਾਹਿਬ ਡੀ ਦਾਇਮਾ ਜੀ ਜਿਹੜੇ ਨਾ ਅੱਜ ਉਹ ਇਸ ਪ੍ਰੋਗਰਾਮ ਦੀ ਜਿਹੜੀ ਅਗਵਾਈ ਕਰ ਰਹੇ ਨੇ ਫਲੈਗ ਮਾਰਚ ਉਹ ਕੱਢ ਕੇ, ਤਾਂ ਕਿ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਆਏ, ਲੋਕ ਜਿਹੜੇ ਅਵੇਅਰ ਰਹਿਣ, ਉਹ ਲੋਕ ਬਿਲਕੁਲ ਡਰ ਤੋਂ ਡਰ ਦੇ ਮਾਹੌਲ ਤੋਂ ਦੂਰ ਰਹਿਣ। ਮੇਰੇ ਨਾਲ ਮੇਰੇ ਸਹਿਯੋਗੀ ਕੈਮਰਾਮੈਨ ਬਿੱਟੂ ਦੇ ਨਾਲ ਡਾਕਟਰ ਰਮੇਸ਼ ਰੰਗਲੀ, LIVING PUNJAB NEWS, Dinanagar.